ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਟੇਸਟੀ ਠੰਡੀ ਠੰਡੀ ਆਈਸਕ੍ਰੀਮ ਲੈ ਕੇ ਆਏ ਹਾਂ ਜੀ। ਆਈਸਕ੍ਰੀਮ ਆਪਾਂ ਕੋਈ ਦੁੱਧ ਤੋਂ ਨਹੀਂ ਬਣਾਵਾਂਗੇ, ਆਈਸਕ੍ਰੀਮ ਬਣਾਵਾਂਗੇ ਆਪਾਂ ਸਿਰਫ ਦੋ ਚੀਜ਼ਾਂ ਤੋਂ। ਕੱਲ੍ਹ ਕੇਕ ਬਣਾਇਆ ਸੀ ਜੀ ਤੇ ਆਪਣੀ ਥੋੜ੍ਹੀ ਜਿਹੀ ਵਿਪਿੰਗ ਕਰੀਮ ਬਚ ਗਈ ਸੀ, ਤੇ ਇੱਕ ਆਪਾਂ ਇਸ ਕਰੀਮ ਦੇ ਵਿੱਚ ਨਾਲ ਯੂਜ਼ ਨਾਲ ਆਪਾਂ ਇੱਕ ਕੰਡੈਂਸ ਮਿਲਕ ਲੈਤਾ। ਆਪਾਂ ਇਹਨਾਂ ਦੋ ਚੀਜ਼ਾਂ ਨਾਲ ਹੀ ਆਪਾਂ ਆਈਸਕ੍ਰੀਮ ਬਣਾਵਾਂਗੇ। ਚਲੋ ਜੀ, ਵੀਡੀਓ ਕਰਦੇ ਸਟਾਰਟ। ਥੋੜ੍ਹੀ ਜਿਹੀ ਆਪਣੀ ਕਰੀਮ ਬਚੀ ਹੋਈ ਸੀ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ, ਤੇ ਥੋੜ੍ਹੀ ਜਿਹੀ ਆਪਾਂ ਵਾਈਟ ਕਲਰ ਦੀ ਵਿਪਿੰਗ ਕਰੀਮ ਲਵਾਂਗੇ, ਇਹਨੂੰ ਵੀ ਇਹਦੇ 'ਚ ਮਿਕਸ ਕਰਾਂਗੇ। ਅੱਧਾ ਕੁ ਆਪਾਂ ਲਵਾਂਗੇ ਕੰਡੈਂਸ ਮਿਲਕ। ਆਪਾਂ ਨੂੰ ਕੋਈ ਮਿਲਕ ਪਾਊਡਰ ਦੀ ਜ਼ਰੂਰਤ ਨਹੀਂ, ਕੋਈ ਦੁੱਧ ਦੀ ਜ਼ਰੂਰਤ ਨਹੀਂ, ਕੋਈ ਕਾਸੇ ਦੀ ਨਹੀਂ। ਬਸ ਤਿੰਨ ਚਮਚੇ ਆਪਾਂ ਇਹ ਆਪਾਂ ਇਹ 'ਚ ਕੋਈ ਚੀਨੀ ਵਗੈਰਾ ਕੁਛ ਨਹੀਂ ਪਾਉਣਾ, ਕਿਉਂਕਿ ਵਿਪਿੰਗ ਕਰੀਮ 'ਚ ਤੁਹਾਨੂੰ ਪਤਾ ਹੀ ਹੈ ਕੰਡੈਂਸ ਮਿਲਕ 'ਚ ਵੀ ਥੋੜ੍ਹਾ ਜਿਹਾ ਮਿੱਠਾ ਹੁੰਦਾ ਹੀ ਹੈ। ਆਪਾਂ ਇਸ ਤਰ੍ਹਾਂ ਇਸ ਕਰਕੇ ਆਪਾਂ ਇਹਨਾਂ ਦਾ ਇਹਨਾਂ ਚੀਜ਼ਾਂ ਤੋਂ ਹੀ ਆਪਾਂ ਬਣਾਵਾਂਗੇ ਆਈਸਕ੍ਰੀਮ। ਹੁਣ ਆਪਾਂ ਇਹਨਾਂ ਨੂੰ ਇਹ ਮਸ਼ੀਨ ਦੀ ਮਦਦ ਨਾਲ ਬੀਟ ਕਰਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਆਪਣੀ ਵਿਪਿੰਗ ਕਰੀਮ ਜਿਹੜੀ ਚੰਗੀ ਤਰ੍ਹਾਂ ਸੈੱਟ ਹੋ ਗਈ ਬਿਲਕੁਲ ਆਈਸਕ੍ਰੀਮ ਬਣਨ ਲਈ। ਹੁਣ ਇਸ ਤਰ੍ਹਾਂ ਆਪਾਂ ਨੂੰ ਦੇਖੋ ਇਸ ਤਰ੍ਹਾਂ ਚਾਹੀਦੀ ਵੀ ਆਪਣੀ ਬਿਲਕੁਲ ਚੰਗੀ ਤਰ੍ਹਾਂ ਵਧੀਆ ਬੀਟ ਹੋ ਜੇ, ਤੇ ਆਪਾਂ ਇਹਨੂੰ ਇੱਕ ਵਾਰੀ ਦੁਬਾਰਾ ਬੀਟ ਕਰਾਂਗੇ। ਇਹ ਨਾ ਥੋੜ੍ਹਾ ਜਿਹਾ ਕਲਰ ਲਾਈਟ ਹੈ, ਥੋੜ੍ਹਾ ਡਾਰਕ ਕਲਰ ਪਾਵਾਂਗੇ। ਤੁਸੀਂ ਕੋਈ ਵੀ ਕਲਰ ਦੀ ਬਣਾ ਸਕਦੇ ਹੋ। ਆਪਣੇ ਕੋਲ ਥੋੜ੍ਹਾ ਜਿਹਾ ਕਲਰ ਇਹ 'ਚ ਆਪਾਂ ਫੂਡ ਕਲਰ ਹੋਰ ਪਾਵਾਂਗੇ, ਥੋੜ੍ਹੀ ਡਾਰਕ ਬਣਾਵਾਂਗੇ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਬੀਟ ਕਰਾਂਗੇ, ਪਿੰਕ ਪਿੰਕ ਕਲਰ ਦੀ ਬਣਾਵਾਂਗੇ, ਬਹੁਤ ਹੀ ਵਧੀਆ ਬਣਦੀ ਹੈ। ਲਓ ਜੀ, ਕਲਰ ਪਾ ਕੇ ਦੇਖੋ ਕਿੰਨੀ ਸੋਹਣੇ ਡਾਰਕ ਡਾਰਕ ਕਲਰ ਦੀ ਹੋ ਗਈ ਆਪਣੀ, ਸੈੱਟ ਹੋ ਗਈ ਕਰੀਮ ਆਈਸਕ੍ਰੀਮ ਜੰਮਣ ਲਈ। ਤੇ ਅਗਰ ਆਪਾਂ ਅਗਰ ਅਗਰ ਤਾਂ ਆਪਣੀ ਜਿਹੜੀ ਵਿਪਿੰਗ ਕਰੀਮ ਹੁੰਦੀ ਹੈ ਜਿਹੜੀ ਉਹ ਠੰਡੀ ਹੈ ਤਾਂ ਬਹੁਤ ਵਧੀਆ, ਤੇ ਨਹੀਂ ਠੰਡੀ ਤਾਂ ਤੁਸੀਂ ਬਰਫ਼ ਦਾ ਇੱਕ ਡੋ ਕਿਸੇ ਵੀ ਬਰਤਨ 'ਚ ਬਰਫ਼ ਪਾ ਕੇ ਉੱਪਰ ਨਮਕ ਪਾ ਕੇ ਉੱਪਰ ਡੋਂਗਾ ਰੱਖ ਦਿਓ, ਫਿਰ ਬੀਟ ਕਰੋ ਤਾਂ ਬਹੁਤ ਤਾਂ ਵੀ ਬਹੁਤ ਵਧੀਆ ਆਪਣੀ ਇਸ ਜਿਹੜੀ ਬੀਟਿੰਗ ਕਰਦੇ ਆਪਾਂ ਆਈਸਕ੍ਰੀਮ ਬਣਾਉਣ ਲਈ ਬਟਾਉਣ ਲਈ ਬਣਾਉਣ ਲਈ ਮਟੀਰੀਅਲ ਨੂੰ, ਉਹ ਬਹੁਤ ਵਧੀਆ ਬੀਟ ਹੋ ਜਾਂਦਾ ਅਤੇ ਨਾਲ ਠੰਡਾ ਰਹਿੰਦਾ। ਅਤੇ ਇਸ ਕਰਕੇ ਹੁਣ ਆਪਾਂ ਇਹਨੂੰ ਸੈੱਟ ਕਰਨ ਲਈ ਤਿਆਰ ਕਰਾਂਗੇ। ਦੇਖੋ ਆਪਣੀ ਜਿਹੜੀ ਆਈਸਕ੍ਰੀਮ ਬਹੁਤ ਵਧੀਆ ਬਣ ਕਰੀਮੀ ਕਰੀਮੀ ਬਣੀ ਹੈ। ਲਓ ਜੀ, ਆਪਾਂ ਇਹਨੂੰ ਅਲੱਗ ਬਰਤਨ 'ਚ ਪਾਉਣ ਲਈ ਤੋਂ ਪਹਿਲਾਂ ਥੋੜ੍ਹਾ ਜਿਹਾ ਕਰੰਚੀ ਬਣਾਉਣ ਲਈ ਮੇਰੇ ਕੋਲ ਕਾਜੂ, ਬਦਾਮ, ਪਿਸਤਾ ਮੈਂ ਇਹਦੇ ਬਰੀਕ ਬਰੀਕ ਕੱਟ ਲਏ ਸੀ, ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਤੇ ਇਹਨੂੰ ਕਰ ਦਾਂਗੇ ਮਿਕਸ। ਤੁਸੀਂ ਨਹੀਂ ਪਾਉਣਾ ਚਾਹੋ ਤਾਂ ਤੁਹਾਡੀ ਮਰਜ਼ੀ ਹੈ, ਨਹੀਂ ਪਾਉਣਾ ਚਾਹੋ ਤਾਂ ਉਹ ਵੀ ਕੋਈ ਚੱਕਰ ਨਹੀਂ। ਇਹਨੂੰ ਕਰਾਂਗੇ ਮਿਕਸ। ਜਦੋਂ ਆਈਸਕ੍ਰੀਮ ਆਪਾਂ ਖਾਵਾਂਗੇ ਨਾ, ਉਦੋਂ ਆਪਣੇ ਮੂੰਹ 'ਚ ਆਊਗੀ ਤਾਂ ਵਧੀਆ ਲੱਗਦੇ ਆ। ਆਪਣੀ ਆਈਸਕ੍ਰੀਮ ਬਿਲਕੁਲ ਸੈੱਟ ਹੈ, ਆ ਦੇਖੋ। ਤੇ ਆਪਾਂ ਹੁਣ ਇਸ ਤਰ੍ਹਾਂ ਬਰਤਨ 'ਚ ਕੱਢ ਲਾਂਗੇ।
ਲੋ ਜੀ, ਆਪਣੀ ਆਈਸਕ੍ਰੀਮ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਨੂੰ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੰਨੀ ਵਧੀਆ ਬਣੀ ਆ। ਲੋ ਜੀ, ਆਪਾਂ ਗਾਰਨਿਸ਼ ਵੱਧ ਕਰ ਲਈ, ਦੇਖੋ ਕਿੰਨੀ ਵਧੀਆ ਵਾ। ਸੌਂਫ ਨਾਲ ਦੁਬਾਰਾ ਥੋੜ੍ਹੀ ਜਿਹੀ ਹੋਰ ਉੱਪਰ ਲਗਾ ਲਈ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ, ਵੀਡੀਓ ਦੇਖ ਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਬਣੀ ਹੈ। ਤੇ ਵੀਡੀਓ ਦੇਖ ਕੇ ਤੁਸੀਂ ਵੀ ਘਰ 'ਚ ਬਣਾਇਓ ਤੇ ਖਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।